ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨੀ Farm ਸਤੱਤਰ ਤੋਂ। ਆਪਾਂ ਜਿਹੜੀਆਂ ਬਾਹਰਲੇ ਦੇਸ਼ ਤੋਂ ਬੀਜ ਲਿਆਏ ਤੀ ਜੀ, ਦੇਖੋ ਮਿਰਚਾਂ, ਇਹ ਆਪਾਂ ਨੇ ਹੁਣ ਪੱਟੀਆਂ ਨੇ। ਔਰੰਜ, ਇਹ ਵੈਰਾਈਟੀਆਂ ਆਪਾਂ ਨੇ ਲਿਆਂਦੀਆਂ ਸੀ ਅਤੇ ਵਧੀਆ ਰਿਜ਼ਲਟ ਰਿਹਾ ਇਹਨਾਂ ਦਾ। ਉਵੇਂ ਹੀ ਰੰਗ ਬਣਿਆ ਜਿਵੇਂ ਫੋਟੋ ਦੇ ਉੱਪਰ ਛਾਪਿਆ ਹੋਇਆ ਸੀ। ਇਹ as a demo, as a trial ਆਪਾਂ ਨੇ ਲਾਈ ਸੀ ਫਾਰਮ ਦੇ ਉੱਤੇ, ਅਤੇ ਅਗਲੀ ਵਾਰੀ ਫੇਰ ਆਪਾਂ ਲਾਵਾਂਗੇ ਆਪਦੇ ਲਈ ਅਤੇ ਇਹਨਾਂ ਨੂੰ ਵੇਚਾਂਗੇ ਵੀ। ਇਸ ਵਾਰੀ ਇਹ ਵੇਚੀਆਂ ਨਹੀਂ ਸੀ ਆਪਾਂ ਨੇ। ਅਤੇ ਹੋਰ ਕੁਛ ਵੈਰਾਈਟੀਆਂ ਸੀ ਹੈਗੀਆਂ। ਦੇਖੋ ਕਿੰਨੇ ਤਰ੍ਹਾਂ ਦੀਆਂ ਮਿਰਚਾਂ ਨੇ ਇਹ। ਆਹ ਲਾਲ ਮਿਰਚ, ਇਹ ਸ਼ਿਮਲਾ ਦੀ ਪ੍ਰਜਾਤੀ ਚੋਂ ਆ। ਆਹ ਦੇਖੋ ਪੀਲੀ ਸ਼ਿਮਲਾ ਮਿਰਚ, ਇਹ ਪਕੌੜਾ ਮਿਰਚ ਆ ਗਈ ਆਪਣੀ। ਕਾਫੀ ਕਲਰ ਸ਼ਿਮਲਾ ਦਾ, ਇਹ ਸੰਤਰੀ ਕਲਰ ਦੀ ਸ਼ਿਮਲਾ ਮਿਰਚ ਆ ਗਈ। ਫਿਰ ਉਹ ਤੋਂ ਬਾਅਦ ਆਪਣੀ ਬਲੈਕ ਕਾਲੀ ਸ਼ਿਮਲਾ ਮਿਰਚ। ਦੇਖੋ ਰੰਗ ਬਰੰਗੀਆਂ ਮਿਰਚਾਂ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ। ਰੈੱਡ ਸ਼ਿਮਲਾ ਮਿਰਚ, ਇਹ ਲਾਲ ਸ਼ਿਮਲਾ ਮਿਰਚ, ਸੰਤਰੀ ਸ਼ਿਮਲਾ ਮਿਰਚ ਅਤੇ ਪੀਲੀ ਸ਼ਿਮਲਾ ਮਿਰਚ, ਇਹ ਤਾਂ ਆਪਾਂ ਵੇਚ ਰਹੇ ਹਾਂ ਪਹਿਲਾਂ ਵੀ ਹਰੇਕ ਸਾਲ ਹੀ। ਇਹ ਬੀਜ ਨਵੇਂ ਆਏ ਨੇ ਕੁਛ ਐਤਕੀ, ਐ ਜੇ ਡੈਮੋ ਤੇ ਲਾਏ ਤੀ ਇਹਨਾਂ ਦੇ ਆਪਾਂ ਨੇ। ਦੇਖੋ ਇਹ ਵੈਰਾਈਟੀਆਂ ਆਪਾਂ ਨੇ ਆਪਣੇ ਫਾਰਮ 'ਤੇ ਲਾਈਆਂ ਸੀ, ਵਧੀਆ ਰਿਜ਼ਲਟ ਰਹੇ ਇਹਨਾਂ ਦੇ, ਟੌਪ ਦੇ ਰਿਜ਼ਲਟ ਰਹੇ। ਧੰਨਵਾਦ ਜੀ।